ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਨੂੰ ਪਤਾ ਵੀ ਇੰਨੀ ਦਿਨੀ ਜਿਹੜਾ ਪੰਜਾਬ ਦੇ ਵਿੱਚ ਹੜ੍ਹਾਂ ਦੀ ਜਿਹੜੀ ਮਾਰ ਆ, ਉਹ ਪੂਰੇ ਪੰਜਾਬ ਦੇ ਵਿੱਚ ਜਿਹੜੀ ਪੈ ਰਹੀ ਆ ਤੇ ਉਹਨਾਂ ਨੂੰ ਬਚਾਓ ਕਾਰਜ ਜਿਹੜੇ ਆ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਹੈਗੇ ਗੇ ਨੇੜੇ ਇਲਾਕੇ ਸਾਰਿਆਂ ਵਿੱਚ ਚੱਲਦੇ ਪਏ ਆ। ਇਸੇ ਤਰ੍ਹਾਂ ਹੀ ਸਤਲੁਜ ਦੇ ਲਾਗੇ ਜੋ ਲਸਾੜਾ ਔਰ ਚੱਕਦਾਨਾ ਏਰੀਆ ਹੈਗਾ ਆ, ਜ਼ਿਲ੍ਹਾ ਨਵਾਂਸ਼ਹਿਰ ਇੱਥੇ ਪੈਂਦਾ ਹੈਗਾ ਆ। ਇੱਥੇ ਪਿੰਡ ਹੈਗਾ ਨੰਗਲ ਜੱਟਾਂ, ਇੱਥੇ ਵੀ ਜਿਹੜੀ ਬੋਰਿਆਂ ਦੇ ਵਿੱਚ ਜਿਹੜੇ ਮਿੱਟੀ ਭਰਨ ਦੀ ਸੇਵਾ ਜਿਹੜੀ ਉਹ ਚੱਲਦੀ ਪਈ ਆ, ਕਿਉਂਕਿ ਆਪਾਂ ਨੂੰ ਪਤਾ ਵੀ ਜਿੱਥੇ ਜਿੱਥੇ ਵੀ ਕਮਜ਼ੋਰ ਬੰਨ੍ਹ ਹੈਗੇ ਆ ਉੱਥੇ ਉਹ ਜਿਹੜੀ ਮਿੱਟੀ ਪਾ ਕੇ ਜਿਹੜਾ ਪਾਣੀ ਦਾ ਜਿਹੜਾ ਵਹਾਅ ਆ ਉਹਨੂੰ ਰੋਕਣ ਦੀ ਜਿਹੜੀ ਕੋਸ਼ਿਸ਼ ਆ ਆਪਣੇ ਵੱਲੋਂ ਮਨੁੱਖ ਜਿੰਨਾ ਕਰ ਸਕਦਾ ਆਪਾਂ ਕਰ ਰਹੇ ਹੈਗੇ ਆ। ਹਜੇ ਤੱਕ ਪਰਮਾਤਮਾ ਦੀ ਕਿਰਪਾ ਇਹ ਆ ਵੀ ਆਪਣੇ ਜਿਹੜਾ ਇਹ ਏਰੀਆ ਹੈਗਾ ਫਿਲੌਰ ਦੇ ਨੇੜੇ ਦਾ ਏਰੀਆ ਚੱਕਦਾਨਾ ਤੇ ਇਹ ਸਾਰਾ ਏਰੀਆ ਜਿਹੜਾ ਹੈ ਇਹਦੇ ਵਿੱਚ ਜਿਹੜੇ ਮ- ਬੰਨ੍ਹ ਹਜੇ ਤੱਕ ਜਿਹੜੇ ਸੁਰੱਖਿਅਤ ਹੈਗੇ ਆ। ਤੇ ਸਾਡੇ ਨਾਲ ਸਾਡੇ ਤਰਸੇਮ ਸਿੰਘ ਢਿੱਲੋਂ ਜੋ ਕਿ ਗੁਰਿਆਂ ਤੋਂ ਪੱਤੀ ਜਗੀਰ ਤੋਂ ਹੈਗੇ ਆ, ਕਿਉਂਕਿ ਕਿਸਾਨ ਆਗੂ ਆ, ਅ, ਪੰਜਾਬ ਭਰ ਦੇ ਵਿੱਚ ਜਿਹੜੀਆਂ ਸੇਵਾਵਾਂ ਚੱਲਦੀਆਂ ਹਰੇਕ ਜਗ੍ਹਾ ਪਹੁੰਚ ਕੇ ਆਪਣੀਆਂ ਸੇਵਾਵਾਂ ਨਿਭਾ ਰਹੇ ਹੈਗੇ। ਆਪਾਂ ਜਾਣਕਾਰੀ ਹਾਸਲ ਕਰਦੇ ਹਾਂ ਤੇ ਇਸ ਪਿੰਡ ਵਿੱਚ ਜਿਹੜੀ ਸੇਵਾ ਚੱਲਦੀ ਜਾਂ ਇਲਾਕੇ ਸੇਵਾ ਚੱਲਦੀ ਉਹਦੀ ਵੀ ਜਾਣਕਾਰੀ ਜਿਹੜੀ ਆ ਉਹ ਪ੍ਰਾਪਤ ਕਰਦੇ ਹਾਂ। ਹਾਂਜੀ ਢਿੱਲੋਂ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਆ ਪਹਿਲਾਂ ਤਾਂ ਇਹ ਆ ਵੀ ਜਿਹੜਾ ਆਪਣਾ ਏਰੀਆ ਹੈਗਾ ਆ ਉਹਦੀ ਸੁੱਖ ਸਾਂਦ ਹੈਗੀ ਆ, ਕਿਹੋ ਜਿਹਾ ਆਪਣੇ ਹਾਲਾਤ ਹੈਗੇ?
ਦੇਖੋ ਜੀ, ਜਿਹੜਾ ਆਪਣਾ ਫਿਲੌਰ ਦਾ ਇੱਧਰ ਨਵੇਂ ਸ਼ਹਿਰ ਦਾ ਏਰੀਆ ਜਿੱਥੇ ਆਪਾਂ ਇਸ ਟਾਈਮ ਖੜ੍ਹੇ ਹਾਂ ਨੰਗਲ ਜੱਟਾਂ, ਇੱਥੇ ਜਾਣੀ ਕਿ ਹੱਲੇ ਪਾਣੀ ਨੇ ਇੰਨੀ ਮਾਰ ਨਹੀਂ ਕੀਤੀ, ਕਿਉਂਕਿ ਸਿਆਣਿਆਂ ਨੇ ਵੀ ਕਿਹਾ ਵੀ ਜੇ ਸੱਪ ਲੰਘ ਜਾਵੇ ਫਿਰ ਉਹਦੀ ਲਕੀਰ ਕੁੱਟਣ ਦਾ ਕੋਈ ਫਾਇਦਾ ਨਹੀਂ ਹੁੰਦਾ।
ਜੀ ਜੀ ਹਾਂਜੀ
ਇਸ ਲਈ ਇੱਥੇ ਪਹਿਲਾਂ ਹੀ ਇੰਤਜ਼ਾਮ ਕੀਤੇ ਜਾ ਰਹੇ ਆ ਵੀ ਬੰਨ੍ਹ ਦੀ ਸੁਰੱਖਿਆ ਉਹਨੂੰ ਕੀਤਾ ਜਾਵੇ, ਉਹਨੂੰ ਮਜ਼ਬੂਤ ਕੀਤਾ ਜਾਵੇ, ਤਾਂ ਜੋ ਪਾਣੀ ਹੋਰ ਪਿੱਛੋਂ ਵਧਣ ਦੀ ਸੰਭਾਵਨਾ ਹੈ ਅਤੇ ਪਹਿਲਾਂ ਵੀ ਬਹੁਤ ਵਧਿਆ ਅਤੇ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ ਅਤੇ ਅਸੀਂ ਜਿਹੜਾ ਆਉਣ ਵਾਲੀ ਬਰਬਾਦੀ ਤੋਂ ਬਚ ਸਕੀਏ।
ਜੀ ਜੀ
ਇਸ ਕਰਕੇ ਇਸ ਪਿੰਡ ਵਿੱਚ ਬਹੁਤ ਵੱਡੀ ਜਿਹਨੂੰ ਆਪਾਂ ਸੇਵਾ ਕਹਿ ਸਕਦੇ ਉਹ ਚੱਲ ਰਹੀ ਆ, ਜਿਹੜਾ ਮਿੱਟੀ ਦੇ ਬੋਰੇ ਭਰ ਭਰ ਕੇ ਰੱਖੇ ਜਾ ਰਹੇ ਨੇ।
ਜੀ
ਦੇਖ ਕੇ ਬੜਾ ਮਨ ਨੂੰ ਖੁਸ਼ੀ ਹੁੰਦੀ ਆ ਕਿ ਸਾਡੇ ਜਿਹੜੀ ਆਉਣ ਵਾਲੀ ਪੀੜ੍ਹੀ ਗਾਹਾਂ ਜਨਰੇਸ਼ਨ ਆ, ਉਹ ਵੀ ਜਿਹੜਾ ਸੇਵਾ ਦੇ ਪਾਸੇ ਕਿੱਦਾਂ ਲੱਗੀ ਹੋਈ ਆ। ਇੱਥੇ ਨਿੱਕੇ ਨਿੱਕੇ ਬੱਚੇ ਵੀ ਹੈ ਨਾ, ਹਾਂਜੀ, ਉਹ ਵੀ ਮਨ 'ਚ ਇੱਕ ਜਜ਼ਬਾ, ਕਿਉਂਕਿ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਇਹੀ ਸਮਝਾਇਆ ਕਿ ਜਦੋਂ ਆਪਾਂ ਦੁਬਿਧਾ 'ਚ ਫਸਦੇ ਹਾਂ ਉਹਨੂੰ ਕੱਢਣ ਦੀ ਕੋਸ਼ਿਸ਼ ਕਰੋ, ਇੱਕ ਦੂਜੇ ਨਾਲ ਜਿਹੜੀ ਕਿਸੇ ਦਾ ਦੁੱਖ ਆ ਉਹਨੂੰ ਵੰਡਾਓ ਵੀ ਦੁੱਖ ਘਟੇ।
ਹਾਂਜੀ, ਦੇਖੇ ਛੋਟੇ ਛੋਟੇ ਬੱਚੇ ਜਿਹੜੇ ਸੇਵਾਵਾਂ ਨਿਭਾ ਰਹੇ, ਬਹੁਤ ਵਧੀਆ ਲੱਗਦਾ ਦੇਖ ਕੇ।
ਸੋ ਇਸ ਨਗਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਤੌਰ 'ਤੇ ਜਿਹੜੀ ਮਿੱਟੀ ਲਿਆਉਂਦੇ ਆ, ਫਿਰ ਬੋਰਿਆਂ 'ਚ ਪਾ ਕੇ ਰੱਖਦੇ ਆ, ਫਿਰ ਜਿੱਥੇ ਜਿੱਥੇ ਬੰਨਾਂ 'ਤੇ ਲੋੜ ਪੈਂਦੀ ਆ ਅਤੇ ਉੱਥੇ ਉੱਥੇ ਪਹੁੰਚਾ ਕੇ ਆਉਂਦੇ ਆ। ਅਤੇ ਬੱਚੇ ਤੋਂ ਲੈ ਕੇ ਇੱਧਰ ਬਜ਼ੁਰਗ ਤੱਕ ਦੇਖੋ, ਕਿਉਂਕਿ ਕੋਈ ਬਜ਼ੁਰਗ ਜਿਹੜਾ ਆ ਉਹ ਪਰ ਆਪਣੇ ਸਰੀਰਕ ਪੱਖੋਂ ਨਹੀਂ ਨਾਲ ਹੋ ਸਕਦਾ, ਪਰ ਮਨ ਵੱਲੋਂ ਬਿਲਕੁਲ ਨਾਲ ਆ। ਪ੍ਰਮਾਤਮਾ ਅੱਗੇ ਅਰਦਾਸਾਂ ਕਰਦਾ, ਹੇ ਵਾਹਿਗੁਰੂ, ਜਿਹੜੀ ਆ ਦੁੱਖ ਦਾ ਦੁੱਖ ਵਾਲੀ ਘੜੀ ਆ ਇਹ ਤੋਂ ਛੁਟਕਾਰਾ ਹੋਵੇ ਅਤੇ ਅਸੀਂ ਆਪਣੀ ਜੀ ਹੋਰ ਜ਼ਿੰਦਗੀ ਆ ਜਿਹੜੀ ਉਹਨੂੰ ਚੰਗੀ ਤਰ੍ਹਾਂ ਬਸਰ ਕਰੀਏ।
ਨਹੀਂ ਯਾਰ, ਇਸੇ ਪਿੰਡ ਦੇ ਵਿੱਚ ਲਸਾੜੇ 'ਚ ਆਪਾਂ ਨੂੰ ਜਿਹੜੀਆਂ ਦੋ ਤਿੰਨ ਦਿਨ ਪਹਿਲਾਂ ਅਫਵਾਹਾਂ ਦਾ ਵੀ ਬੜਾ ਜਿਹੜਾ ਦੌਰ ਗਰਮ ਰਿਹਾ ਵੀ ਇੱਥੋਂ ਬੰਨ੍ਹ ਟੁੱਟ ਗਿਆ ਹੈਗਾ, ਆਹ ਨੁਕਸਾਨ ਹੋ ਗਿਆ, ਇਹੋ ਜਿਹੀ ਗੱਲ ਤਾਂ ਮੈਨੂੰ ਲੱਗਦਾ ਨਹੀਂ ਸਾਹਮਣੇ ਆਈ ਇੱਥੇ ਕੋਈ।
ਕਿਉਂਕਿ ਜਿੱਦਾਂ ਦੇਖੋ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਕੁਛ ਵੀ ਬਣਾ ਕੇ ਪਾਈ ਜਾਂਦੇ, ਕੋਈ ਏ ਆਈ ਦੇ ਨਾਲ ਬਣਾਈ ਜਾਂਦੇ ਆ।
ਜੀ
ਲਗਭਗ ਸਾਨੂੰ ਵੀ ਸਾਰੇ ਪੰਜਾਬ ਦੇ ਵਿੱਚ ਸੇਵਾ ਕਰਨ ਦਾ ਉੱਦਮ ਬਖਸ਼ਿਆ ਪਰਮਾਤਮਾ ਨੇ, ਅਤੇ ਉਹਨਾਂ ਨੂੰ ਮੈਂ ਵੀਰਾਂ ਨੂੰ ਵੀ ਅਪੀਲ ਕਰਦਾ ਵੀ ਜਿੰਨੇ ਤੱਕ ਤੁਹਾਨੂੰ ਕਿਸੇ ਸੱਚਾਈ ਦਾ ਨਹੀਂ ਪਤਾ, ਉਹਨਾਂ ਤੱਕ ਤੁਸੀਂ ਵੀਡੀਓ ਪਾ ਕੇ ਲੋਕਾਂ ਨੂੰ ਅਫਵਾਹਾਂ ਰਾਹੀਂ ਡਰਾਓ ਨਾ, ਕਿਉਂਕਿ ਡਰਿਓ ਤਾਂ ਬਹੁਤ ਅੱਗੇ ਅਸੀਂ ਬਹੁਤ ਜ਼ਿਆਦਾ ਆ ਨਾ, ਕਿਉਂਕਿ ਬਹੁਤ ਨੁਕਸਾਨ ਹੋ ਚੁੱਕਿਆ।
ਜੀ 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 ਪਹਿਲਾਂ ਹੀ ਪਹਿਲਾਂ ਹੀ ਕਿਉਂਕਿ ਨੁਕਸਾਨ ਜਿੰਨਾ ਹੋ ਚੁੱਕਾ ਆ।
ਆਪਾਂ ਹੌਸਲਾ ਦਈਏ, ਨਾ ਕਿ ਇੱਦਾਂ ਵੀਡੀਓ ਪਾ ਕੇ ਡਰਾਈਏ। ਹਾਲੇ ਤੱਕ ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਸਤਲੁਜ ਦਾ ਬੰਨ੍ਹ ਆ ਹਾਲੇ ਠੀਕ ਆ। ਆਉਣ ਵਾਲੇ ਸਮੇਂ 'ਚ ਤਾਂ ਇਹ ਪਰਮਾਤਮਾ ਜਾਣੀ ਜਾਣਿਆ ਕੀ ਹੋ ਜਾਣਾ, ਪਰ ਹਾਲ ਦੀ ਘੜੀ ਹਾਲੇ ਠੀਕ ਆ ਅਤੇ ਪੂਰੀ ਜਿੱਦਾਂ ਉਹਨੂੰ ਠੀਕ ਰੱਖਣ ਦੇ ਲਈ ਪੂਰੇ ਨਗਰਾਂ ਵੱਲੋਂ ਬਹੁਤ ਵੱਡੀ ਜਿਹੜੀ ਮਿਹਨਤ ਕੀਤੀ ਜਾ ਰਹੀ ਆ।
ਸੋ ਬਹੁਤ ਬਹੁਤ ਧੰਨਵਾਦ। ਆਪਾਂ ਪਿੰਡ ਜਿਹੜੇ ਨੰਗਲ ਜੱਟਾਂ ਦੇ ਜਿਹੜੇ ਨੁਮਾਇੰਦੇ ਹੈਗੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਕੀ ਨਾਮ ਤੁਹਾਡਾ ਤੇ ਜਿੱਦਾਂ ਸੇਵਾ ਚੱਲਦੀ ਪਈ ਉਹਦੇ ਬਾਰੇ ਜਾਣਕਾਰੀ ਦਿਓ ਜੀ।
ਮੇਰਾ ਨਾਮ ਹੈਗਾ ਜੀ ਜਗਦੀਪ ਸਿੰਘ ਦੀਪਾ, ਪਿੰਡ ਨੰਗਲ ਜੱਟਾਂ।
ਅੱਛਾ ਜੀ। ਜੀ।
ਇਹ ਮੇਰੇ ਬਾਪੂ ਜੀ ਹੈ ਸਰਦਾਰ ਤਰਸੇਮ ਸਿੰਘ ਜੀ, ਅਤੇ ਸਾਡੇ ਕਲੱਬ ਪ੍ਰਧਾਨ ਸਰਦਾਰ ਗੁਰਪ੍ਰੀਤ ਸਿੰਘ ਜੀ।
ਅੱਛਾ ਜੀ। ਜੀ। ਜੀ।
ਅਤੇ ਇਹ ਜੀ ਜਿੱਦਾਂ ਕਹਿ ਲਓ ਵੀ ਸਾਰੇ ਪੰਜਾਬ 'ਚ ਹੀ ਹੈ ਜੀ ਹੜ੍ਹਾਂ ਦੀ ਮਾਰ ਪਈ ਹੋਈ ਆ।
ਜੀ।
ਹੜ੍ਹਾਂ ਦੀ ਮਾਰ ਦੇ ਚੱਲਦਿਆਂ ਸਾਡੇ ਨਾਲੇ ਪਿੰਡ ਬੁਰਜ ਟਹਿਲਦਾਸ ਤੋਂ ਵੱਡੀ ਢਾਹ ਲੱਗੀ ਆ ਜੀ।
ਅੱਛਾ ਜੀ।
ਉੱਥੋਂ ਕੋਈ ਅਣਸੁਖਾਵੀਂ ਘਟਨਾ ਆ ਜਾਵੇ, ਉਹਦੇ ਲਈ ਅਸੀਂ ਆਪਣਾ ਪਹਿਲੇ ਇੰਤਜ਼ਾਮ ਕਰ ਰਹੇ ਹਾਂ ਜੀ, ਹੈ ਨਾ।
ਠੀਕ ਹੈ ਜੀ।
ਮਿੱਟੀ ਦੇ ਬੋਰੇ ਭਰ ਕੇ ਕੁਛ ਸਾਡੇ ਪਿੰਡੋਂ ਲੈ ਗਏ ਆ, ਸਾਡੇ ਨਾਲੇ ਗੁਆਂਢੀ ਸੱਜਣ ਸੀ, ਉਹ ਪਹੁੰਚਦੇ ਕਰਿਆ ਆ।
ਜੀ। ਜੀ।
ਬਾਕੀ ਕਲੱਬ ਵੱਲੋਂ ਦੋ ਟਰਾਲੀਆਂ ਹੋਰ ਭੇਜੀਆਂ ਗਈਆਂ ਅਤੇ ਬਾਕੀ ਹੁਣ ਆਪਣੇ ਭਰ ਰਹੇ ਆ।
ਜੀ।
ਜਿੱਦਾਂ ਜਿੱਦਾਂ ਜਿੱਥੇ ਜਿੱਥੇ ਸਾਨੂੰ ਲੋੜ ਮਹਿਸੂਸ ਹੁੰਦੀ ਅਸੀਂ ਉੱਥੇ ਪਹੁੰਚ ਕਰਦੇ ਹਾਂ।
ਜਿਹੜੀ ਢਾਹ ਲੱਗੀ ਆ, ਬੰਨ ਟੁੱਟਾ ਤਾਂ ਨਹੀਂ? ਵੈਸੇ ਜਿਹੜੇ ਵਿੱਚ ਦੀਆਂ ਆੜਾਂ ਲੱਗੀਆਂ ਉਹਨੂੰ ਨੁਕਸਾਨ ਪਹੁੰਚਿਆ ਜਾਂ ਬੰਨ ਨੂੰ ਆ?
ਇਹ ਹਾਂਜੀ, ਜਿਹੜੀ ਵਿਚਲੀ ਜ਼ਮੀਨ ਹੈ ਉਹ ਡਿੱਗ ਰਹੀ ਹੈ।
ਅੱਛਾ ਜੀ।
ਤਕਰੀਬਨ ਨੱਬੇ ਕੁ ਪੈਸੇ ਹੁਣ ਬੰਨ੍ਹ ਦੇ ਨੇੜੇ ਪਾਣੀ ਬਹੁਤ ਜ਼ਿਆਦਾ ਆ ਗਿਆ, ਜਿਹਦੀ ਸਪੀਡ ਬਹੁਤ ਜ਼ਿਆਦਾ ਹੈ ਜੀ।
ਸਪੀਡ ਤਾਂ ਚਲੋ ਹੁਣ ਪਾਣੀ ਪਿੱਛੇ ਛੱਡਿਆ ਸੀਗਾ, ਉਹਦੇ ਨਾਲ ਵਧਣੀ ਆ।
ਹਾਂਜੀ
ਆਪਾਂ ਇੱਥੇ ਦੇਖਿਆ ਬੜੀ ਖੁਸ਼ੀ ਵੀ ਹੋਈ ਹੈ, ਛੋਟੇ ਛੋਟੇ ਬੱਚੇ ਵੀ ਨਾਲ ਲੱਗੇ ਹੈਗੇ ਤੇ ਉਹਨਾਂ ਦੀਆਂ ਵਰਦੀਆਂ ਵੀ ਅਲੱਗ ਕਲੱਬ ਦੀਆਂ ਪਈਆਂ ਆ, ਤੇ ਇਹ ਕਲੱਬ ਬਾਰੇ ਵੀ ਜਾਣਕਾਰੀ ਆਪਾਂ ਨਾਲ ਸਾਂਝੀ ਕਰ ਲਈਏ।
ਹਾਂਜੀ ਹਾਂਜੀ। ਇਹ ਸਾਡਾ ਜੀ ਗੁਰੂ ਨਾਨਕ ਸਪੋਰਟਸ ਕਲੱਬ ਨੰਗਲ ਜੱਟਾਂ, ਇਹ ਇੱਦਾਂ ਦੀ ਐਕਟੀਵਿਟੀ ਲਈ ਬਹੁਤ ਮੋਹਰੇ ਆਉਂਦੇ ਆ ਜੀ।
ਜੀ।
ਸਾਡੇ ਬੱਚਿਆਂ ਨੂੰ ਉਤਸ਼ਾਹ ਆ ਜੀ।
ਜੀ।
ਇੱਦਾਂ ਨਹੀਂ ਗਾ ਵੀ ਇਸ ਚੀਜ਼ ਲਈ ਆ, ਹਰ ਇੱਕ ਚੀਜ਼ ਲਈ, ਸਪੋਰਟਸ ਲਈ, ਖੇਡਣ ਲਈ, ਜੇ ਕਿਸੇ ਦੇ ਘਰ 'ਤੇ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਲੋੜ ਆ, ਉੱਥੇ ਤੱਕ ਜਾਣ ਲਈ ਵੀ ਸਾਡੇ ਬੱਚਿਆਂ ਦਾ ਬਹੁਤ ਉਤਸ਼ਾਹ ਆ। ਸਾਡੇ ਐਨ ਆਰ ਆਈ ਇਸ ਚੀਜ਼ ਲਈ ਸਾਨੂੰ ਬਹੁਤ ਸਪੋਰਟ ਕਰਦੇ ਆ ਜੀ।
ਆ ਤੁਹਾਡੇ ਆਲੇ ਦੁਆਲੇ ਕਿਹੜੇ ਕਿਹੜੇ ਪਿੰਡ ਹੈਗੇ ਆ ਤੇ ਸਾਰਿਆਂ ਵਿੱਚ ਜਿਹੜੀ ਸੁੱਖ ਸਾਂਦ ਹੈਗੀ ਮਾੜੇ ਪਿੰਡਾਂ ਦੇ ਆਲੇ, ਕਿਉਂਕਿ ਅਸੀਂ ਹੁਣ ਥੋੜ੍ਹਾ ਹਟਵੇਂ ਏਰੀਏ ਤੋਂ ਆਏ ਹਾਂ, ਕੋਈ ਜਿਹੜੇ ਲੋਕਲ ਪਿੰਡ ਆ, ਕਿਉਂਕਿ ਜਦੋਂ ਜਦੋਂ ਵੀਡੀਓ ਜਾਂਦੀ ਹੈ ਤਾਂ ਹਰੇਕ ਨੂੰ ਇਹ ਹੁੰਦਾ ਵੀ ਸਾਡਾ ਏਰੀਆ ਆ, ਆਲੇ ਦੁਆਲੇ ਪਿੰਡ ਆ, ਸਾਡੇ ਸੁੱਖ ਸਾਂਦ ਆ।
ਹਾਂਜੀ ਹਾਂਜੀ। ਉੱਦਾਂ ਤਕਰੀਬਨ ਜੀ ਸਾਡੇ ਜੇ ਅਸੀਂ ਰਾਹੋਂ ਤੋਂ ਸ਼ੁਰੂ ਹੁੰਦੇ ਹਾਂ ਜੀ, ਸਾਡੇ ਉੱਥੇ ਰਾਹੋਂ ਦੇ ਨੇੜੇ ਤਲਵੰਡੀ ਸੀਬੂ ਢਾਹ ਲੱਗੀ ਆ, ਉੱਥੇ ਥੋੜ੍ਹੇ ਜਿਹੇ ਹਾਲਾਤ ਨਾਜ਼ੁਕ ਆ।
ਜੀ। ਜੀ। ਜੀ।
ਉਹ ਤੋਂ ਬਾਅਦ ਜੇ ਅਸੀਂ ਉਹ ਔਰੇ ਤੱਕ ਆ ਜਾਂਦੇ ਹਾਂ, ਚੱਕਦਾਨਾ ਔੜ ਦਾ ਏਰੀਆ ਸਾਡਾ ਸਾਰਾ ਸੁਰੱਖਿਅਤ ਆ।
ਜੀ।
ਜਿਹੜੀ ਬੁਰਜ ਟਹਿਲ ਦਾ ਢਾਹ ਲੱਗੀ ਆ, ਉੱਥੇ ਥੋੜ੍ਹੇ ਜਿਹੇ ਹਾਲਾਤ ਨਾਜ਼ੁਕ ਆ। ਉਹਦੇ ਨਾਲ ਇੱਕ ਸਾਡੇ ਨਾਲ ਪਿੰਡ ਪੈਂਦਾ ਪੰਦਰਾਵਲ, ਪਹਿਲਾਂ ਉੱਥੇ ਢਾਹ ਲੱਗੀ ਸੀ, ਉੱਥੇ ਹਾਲਾਤ ਬੋਰੇ ਲਾ ਕੇ ਸਾਂਭ ਲਏ ਆ, ਜਿੰਨਾ ਕੁ ਵੀ ਜਾਣੀ ਹੈਲਪ ਆਪਾਂ ਕਰ ਸਕਦੇ ਸੀ ਉਹਨਾਂ ਕਰਕੇ ਉਹ ਸਾਂਭ ਲਏ ਆ।
ਜੀ। ਜੀ।
ਉਹ ਤੋਂ ਬਾਅਦ ਜਿੱਦਾਂ ਸਾਡੇ ਲਸਾੜਾ ਆ ਜੀ, ਲਸਾੜੇ ਤੁਸੀਂ ਵੀ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਜੀ, ਜਿੱਦਾਂ ਉਹ ਲੁਧਿਆਣੇ ਤੋਂ ਆਏ ਸੀਗੇ ਜੀ, ਹਨਾ, ਟੀਮ ਆਈ ਸੀ।
ਅਫਵਾਹਾਂ ਚੱਲੀਆਂ ਜੀ, ਟੀਮ ਇੱਕ ਆਈ
ਉਹ ਉਹਨਾਂ ਦੇ ਮਨ ਦੀ ਮਨਸ਼ਾ ਕੀ ਸੀ ਪਤਾ ਨਹੀਂ, ਪਰ ਜਿੰਨਾ ਕੁ ਉੱਥੇ ਸਾਡਾ ਭਾਈਚਾਰਾ ਸੀ ਉਹਨਾਂ ਨੂੰ ਲੱਗਿਆ ਵੀ ਸ਼ਾਇਦ ਉਹ ਕੋਈ ਗਲਤ ਐਕਟੀਵਿਟੀ ਕਰਨ ਆਏ ਆ।
ਜੀ।
ਉਹਦੇ ਚੱਲਦਿਆਂ ਹੱਲੇ ਵੀ ਸਾਡੇ ਬੰਨਾਂ ਤੇ ਪਹਿਰੇ ਲੱਗਦੇ ਆ, ਦੇਖ ਰੇਖ ਪੂਰੀ ਕਰਦੇ ਆ ਜੀ।
ਅੱਛਾ ਜੀ। ਤੇ ਵੈਸੇ ਜਿਹੜਾ ਪਾਣੀ ਆ ਉਹ ਇੱਧਰ ਬੰਨ ਦਾ ਪਾਣੀ ਟੁੱਟ ਕੇ ਕਿਸੇ ਫਸਲ ਦੇ ਵਿੱਚ ਉਹਦਾ ਨੁਕਸਾਨ ਤਾਂ ਨਹੀਂ ਕੋਈ ਹੈਗਾ ਇੱਧਰ?
ਨਹੀਂ, ਹੱਲੇ ਤੱਕ ਆਪਣੇ ਬੰਨ ਨਹੀਂ ਕਿਤੇ ਵੀ ਟੁੱਟੇ ਜੀ, ਅਸੀਂ ਬਹੁਤ ਸੁਰੱਖਿਅਤ ਹਾਂ।
ਸੋ ਪਰਮਾਤਮਾ ਦੇ ਇਸ ਗੱਲੋਂ ਸ਼ੁਕਰਾਨੇ ਵੀ ਪਾਣੀ ਦਾ ਵਹਾਅ ਚਾਹੇ ਬਹੁਤ ਤੇਜ਼ ਹੈਗਾ ਆ। ਬਹੁਤ ਸਾਰੀਆਂ ਅਫਵਾਹਾਂ ਦਾ ਦੌਰ ਵੀ ਜਿਹੜਾ ਚੱਲਦਾ ਰਿਹਾ। ਕੱਲ੍ਹ ਰਾਤ ਜਿਹੜੀ ਇੱਕ ਅਫਵਾਹ ਉੜੀ ਆ ਵੀ ਲੁਧਿਆਣਾ ਪ੍ਰਸ਼ਾਸਨ ਵੱਲੋਂ ਜਿਹੜਾ ਇੱਧਰਲੇ ਬੰਨਾਂ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਬਹੁਤ ਸਾਰਾ ਜਿਹੜਾ ਚੀਜ਼ਾਂ ਸਾਹਮਣੇ ਆਈਆਂ ਜਿਹਦੇ ਵਿੱਚ ਸੱਚਾਈ ਜਿਹੜੀ ਆ ਉਹ ਤਾਂ ਬਾਅਦ 'ਚ ਪਤਾ ਲੱਗਦੀ ਹੁੰਦੀ ਹੈ, ਪਰ ਜਦੋਂ ਅਫਵਾਹਾਂ ਆਪਾਂ ਬਿਨਾਂ ਜਾਣੇ, ਬਿਨਾਂ ਸਮਝੇ ਜਾਂ ਬਿਨਾਂ ਉਹਦਾ ਤੱਥਾਂ ਨੂੰ ਘੋਖਿਆਂ ਅੱਗੇ ਸ਼ੇਅਰ ਕਰ ਦਿੰਦੇ ਆ ਤਾਂ ਲੋਕਾਂ ਵਿੱਚ ਡਰ, ਸਹਿਮ ਤੇ ਜਿਹੜਾ ਆ ਲੋਕਾਂ ਨੂੰ ਇੱਕ ਤਰ੍ਹਾਂ ਦਾ ਡਰਾਉਣ ਦਾ ਜਿਹੜਾ ਕੰਮ ਕਰਦਾ। ਇਸ ਕਰਕੇ ਸੋਸ਼ਲ ਮੀਡੀਆ ਵਰਤਣ ਵਾਲੇ, ਖਾਸ ਕਰਕੇ ਮੀਡੀਆ ਦੇ ਨਾਲ ਜੁੜੇ ਜਿਹੜੇ ਸਾਡੇ ਸ਼ਖਸੀਅਤਾਂ ਹੈਗੀਆਂ, ਜ਼ਰੂਰ ਆਪਾਂ ਜਿਹੜੀ ਕੋਈ ਵੀ ਚੀਜ਼ ਹੈਗੀ ਆ, ਕਿਉਂਕਿ ਜ਼ਿੰਮੇਵਾਰੀ ਵਾਲਾ ਕੰਮ ਹੈ। ਇਸ ਵੇਲੇ ਕੋਈ ਹਾਸਾ ਮਜ਼ਾਕ ਇਹੋ ਜਿਹੀ ਚੀਜ਼ ਨਹੀਂ ਹੈਗੀ। ਲੋਕਾਂ ਦੀ ਜਾਨ ਮਾਲ, ਲੋਕਾਂ ਦੀਆਂ ਉਮਰਾਂ ਦੀਆਂ ਜਾਇਦਾਦਾਂ ਆ, ਘਰ ਬਣਾਉਣ ਨੂੰ ਪੰਜ ਪੰਜ ਪੀੜ੍ਹੀਆਂ ਦੇ ਜਿਹੜੀ ਕਮਾਈਆਂ ਲੱਗ ਜਾਂਦੀਆਂ। ਸੋ ਇਹ ਜਿਹੜੀਆਂ ਫਸਲਾਂ ਦਾ ਨੁਕਸਾਨ ਹੋ ਜਾਣਾ, ਘੱਟੋ ਘੱਟ ਪੰਜ ਪੰਜ ਸੱਤ ਸੱਤ ਸਾਲ ਜਿਹੜਾ ਆ ਉਹ ਇੱਕ ਜਿਹੜਾ ਜ਼ਿਮੀਂਦਾਰ ਪਿੱਛੇ ਪੈ ਜਾਂਦਾ ਆ। ਸੋ ਇਹ ਜਿਹੜਾ ਸਮਾਂ ਆ ਹਾਸੇ ਠੱਠੇ ਦਾ, ਮਖੌਲ ਦਾ, ਇਹੋ ਜਿਹਾ ਸਮਾਂ ਨਹੀਂ ਹੈਗਾ। ਇਹ ਸਮਾਂ ਹੈਗਾ ਆ ਆਪਣੇ ਵੀਰਾਂ ਦੇ ਨਾਲ, ਆਪਣੇ ਪਰਿਵਾਰਾਂ ਦੇ ਨਾਲ, ਪੰਜਾਬੀਆਂ ਦੇ ਨਾਲ, ਮੁਕਤ ਮਨੁੱਖਤਾ ਦੇ ਨਾਲ ਖੜ੍ਹਨ ਦਾ। ਗੁਰੂ ਬਾਬੇ ਦਾ ਓਟ ਆਸਰਾ ਲੈ ਕੇ ਜਿਹੋ ਜਿਹਾ ਵੀ ਯੋਗਦਾਨ ਆਪਾਂ ਪਾ ਸਕਦੇ, ਜ਼ਰੂਰ ਇਹਨਾਂ ਵਿੱਚ ਆਪਾਂ ਸੇਵਾਵਾਂ ਵਿੱਚ ਆਪਣਾ ਯੋਗਦਾਨ ਪਾਈਏ, ਕਿਉਂਕਿ ਸਾਡੇ ਵਿਦੇਸ਼ਾਂ ਵਿੱਚ ਬੈਠੇ ਜਿਹੜੇ ਸਾਡੇ ਵੀਰ ਹੈਗੇ ਆ, ਪੋਤੇ ਆ, ਸਾਡੇ ਭਰਾ ਆ, ਸਾਡੀਆਂ ਮਾਵਾਂ ਭੈਣਾਂ ਹੈਗੀਆਂ, ਬੱਚੀਆਂ ਸਾਡੀਆਂ, ਉੱਥੇ ਬਹਿ ਕੇ ਪੰਜਾਬ ਲਈ ਚਿੰਤਤ ਹੈਗੇ। ਤੇ ਇਸ ਕਰਕੇ ਸਾਡਾ ਇਸ ਵੇਲੇ ਜਿਹੜਾ ਮੁੱਢਲਾ ਫਰਜ਼ ਇਹੀ ਬਣਦਾ ਆ, ਚਾਹੇ ਸਮਾਜਿਕ ਕਹਿ ਲਈਏ, ਪਰਿਵਾਰਕ ਕਹਿ ਲਈਏ, ਜਾਂ ਐਜ਼ ਏ ਪੰਜਾਬੀ ਹੋਣ ਦੇ ਨਾਤੇ ਆਪਣਾ ਮੁੱਢਲਾ ਫਰਜ਼ ਇੱਕ ਇਨਸਾਨ ਹੋਣ ਦੇ ਨਾਤੇ ਇਹ ਆ ਵੀ ਇਸ ਵੇਲੇ ਸਾਨੂੰ ਪੰਜਾਬ ਦੇ ਨਾਲ ਖੜ੍ਹਨ ਦੀ ਲੋੜ ਆ। ਆਓ ਆਪਾਂ ਰਲ ਕੇ ਪੰਜਾਬ ਲਈ ਦੁਆ ਕਰੀਏ, ਅਰਦਾਸ ਕਰੀਏ ਕਿ ਹੇ ਬਾਬਾ ਨਾਨਕ, ਇਹ ਜਿਹੜਾ ਸਾਡੇ ਤੇ ਦੁੱਖਾਂ ਦਾ ਜਿਹੜਾ ਸਮਾਂ ਆਇਆ ਇਹ ਜਲਦੀ ਬੀਤ ਜਾਵੇ। ਅਸੀਂ ਮੁੜ ਤੋਂ ਜਿਹੜਾ ਪੰਜਾਬ ਆ ਉਹਨੂੰ ਪੈਰਾਂ ਤੇ ਖੜ੍ਹਾ ਕਰਕੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਜਿਹੜਾ ਸੁਰੱਖਿਅਤ, ਇੱਕ ਆਪਾਂ ਸ਼ਾਨਾਮਤੀ ਜਿਹੜਾ ਸਾਡਾ ਵਿਰਸਾ ਹੈ ਉਹਨੂੰ ਸੰਭਾਲ ਕੇ ਇੱਕ ਵਧੀਆ ਪੰਜਾਬ ਆਪਣੇ ਬੱਚਿਆਂ ਨੂੰ ਦੇ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਵੇਲੇ ਖੜੇ ਆ ਪਿੰਡ ਪੰਦਰਵਾਲ, ਜ਼ਿਲ੍ਹਾ ਨਵਾਂ ਸ਼ਹਿਰ ਤੇ ਜਿਹੜਾ ਬੰਦ ਲੱਗਦਾ ਦਰਿਆ ਦੇ ਸਤਲੁਜ ਦੇ ਬਿਲਕੁਲ ਕੰਢੇ ਤੇ। ਇੱਥੇ ਦਰਿਆ ਨੇ ਬਹੁਤ ਹੀ ਦੂਜਾ ਜਿਹੜੀ ਕੱਟ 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 ਲੱਜਾ ਤੇ ਢਾਹ ਲੱਗੀ ਆ। ਉਹਦੇ ਲਈ ਜਿਹੜਾ ਡਿਪਾਰਟਮੈਂਟ ਆ ਉਹਦੇ ਵੱਲੋਂ ਵੀ ਇੱਥੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਕਿ ਕਿਉਂਕਿ ਜੇਕਰ ਆਪਾਂ ਇਹਨੂੰ ਨਹੀਂ ਰੋਕਦੇ ਤਾਂ ਆਉਣ ਵਾਲੇ ਸਮੇਂ 'ਚ ਜੇਕਰ ਪਿੱਛੋਂ ਹੋਰ ਪਾਣੀ ਛੱਡ ਦਿੱਤਾ ਜਾਂਦਾ ਤੇ ਇਹਨੇ ਤਾਂ ਕੱਟ ਮਾਰਦੇ ਨੇ ਦਰਿਆ ਦਾ ਜਿਹੜਾ ਬੰਨ੍ਹ ਆ ਉਹਨੂੰ ਵੀ ਤੋੜ ਕੇ ਬਾਹਰਲੇ ਪਾਸੇ ਚੱਲ ਜਾਣਾ, ਜਿਹਦੇ ਨਾਲ ਬਹੁਤ ਫਸਲਾਂ ਦਾ ਨੁਕਸਾਨ ਹੋਣਾ ਆ। ਤੇ ਇੱਥੇ ਕਾਫੀ ਕੰਮ ਚੱਲ ਰਿਹਾ ਤੇ ਕਾਫੀ ਨਹੀਂ ਇੱਥੇ ਕਾਬੂ ਵੀ ਪਾਇਆ ਜਿਹੜਾ ਇਹ ਢਾਹ ਲੱਗੀ ਸੀਗੀ। ਤੇ ਇਹ ਸਾਡੇ ਨਾਲ ਸਾਡੇ ਵੀਰ ਨੇ ਡਰੇਨਿੰਗ ਡਿਪਾਰਟਮੈਂਟ ਤੋਂ, ਹਾਂਜੀ, ਇਹਨਾਂ ਇਹ ਤੁਸੀਂ ਦੱਸ ਸਕਦੇ ਆ ਵੀ ਇੱਥੇ ਕਿੰਨਾ ਪਾਣੀ ਤੇ ਕੀ ਹੋਰ ਇੰਤਜ਼ਾਮ ਆਪਣੇ ਕੀਤੇ ਜਾ ਰਹੇ ਆ?
ਹਾਂਜੀ, ਸਰ, ਫਿਲਹਾਲ ਪਾਣੀ ਤੇ ਕਾਫੀ ਸੀਗਾ, ਹੁਣ ਬੋਰੀਆਂ ਲਾ ਕੇ ਆਪਾਂ ਇਹਨੂੰ ਕੰਟਰੋਲ ਕੀਤਾ ਹੈਗਾ ਤੇ ਬੋਰੀਆਂ ਅੱਗੇ ਵੀ ਲੱਗ ਰਹੀਆਂ ਹੈਗੀਆਂ। ਹੁਣ ਪਾਣੀ ਚਲੋ ਕੰਟਰੋਲ 'ਚ ਹੈਗਾ, ਫਿਰ ਵੱਧ ਜਾਂਦਾ ਹੈਗਾ, ਫਿਰ ਔਖਾ ਹੁੰਦਾ ਹੈਗਾ।
ਹਾਂਜੀ।
ਹੁਣ ਕੋਸ਼ਿਸ਼ ਕਰਕੇ ਇਹਨਾਂ ਨੂੰ ਜਲਦੀ ਨਿਬੇੜਨ ਦੀ ਕੋਸ਼ਿਸ਼ ਕਰ ਰਹੇ ਹੈਗੇ ਆ ਤੇ ਇਹਨੂੰ ਆਪਾਂ ਜਲਦੀ ਕਲੀਅਰ ਕਰ ਦੇਣਾ ਹੈਗਾ।
ਹਾਂਜੀ।
ਕੰਟਰੋਲ 'ਚ ਆ ਪਾਣੀ ਤੇ ਬਹੁਤ ਲਾਗੇ ਚੱਲ ਗਿਆ ਸੀ ਬੰਨ੍ਹ ਦੇ।
ਹਾਂਜੀ।
ਤੇ ਦੌੜ ਭੱਜ ਕਰਕੇ ਪਿੰਡ ਵਾਲੇ ਸੰਯੋਗ ਦੇ ਨਾਲ, ਮਹਿਕਮੇ ਨੇ ਵੀ ਦੌੜ ਭੱਜ ਕੀਤੀ, ਸਾਰੇ ਮਹਿਕਮੇ ਆਏ ਆ ਇੱਥੇ।
ਹਾਂਜੀ। ਠੀਕ ਹੈ ਜੀ।
ਤੇ ਸਾਰਿਆਂ ਨੇ ਦੌੜ ਭੱਜ ਕਰਕੇ ਚਲੋ ਇੰਨਾ ਕੁ ਸੈੱਟ ਹੋ ਗਿਆ।
ਹਾਂਜੀ, ਠੀਕ ਹੈ। ਕਿਉਂਕਿ ਦੇਖੋ ਜੀ, ਹਰ ਇੱਕ ਦਾ ਫਰਜ਼ ਬਣਦਾ ਵੀ ਆਪਾਂ ਇੱਕ ਦੂਜੇ ਨਾਲ ਖੜੀਏ ਜਿੱਥੇ ਕਿਤੇ ਲੋੜ ਪੈਂਦੀ ਆ। ਆਪਣੇ ਵੱਲੋਂ ਵੱਧ ਤੋਂ ਵੱਧ ਜ਼ੋਰ ਲਾਓ, ਕਿਉਂਕਿ ਸਾਨੂੰ ਵੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਅਸੀਂ ਲਗਭਗ ਸਾਰੇ ਪੰਜਾਬ ਦੇ ਉੱਤੇ ਹੀ ਝਾਤ ਮਾਰ ਰਹੇ ਹਾਂ ਜਿੱਥੇ ਜਿੱਥੇ ਹੜ੍ਹਾਂ ਨਾਲ ਨੁਕਸਾਨ ਹੋ ਰਿਹਾ। ਤੇ ਅੱਜ ਵੀ ਸਾਨੂੰ ਮੇਰੇ ਨਾਲ ਸਾਡੇ ਗੁਰਾਇਆ ਸਰਕਲ ਦੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਰਣਜੀਤ ਸਿੰਘ ਖੇਲਾ ਤੇ ਸਾਡੇ ਗੁਰਾਇਆ ਸਰਕਲ ਦੇ ਮੀਤ ਪ੍ਰਧਾਨ ਸੁੱਖਾ ਗੁੜਾ, ਤੇ ਅੱਜ ਵੀ ਸਾਨੂੰ ਇਹੀ ਸੀਗਾ ਹੁਕਮ ਸੀ ਵੀ ਉੱਥੇ ਬੋਰਿਆਂ ਦੀ ਬਹੁਤ ਲੋੜ ਆ। ਅੱਜ ਅਸੀਂ ਬੋਰੇ ਲੈ ਕੇ ਪਿੰਡ ਨੰਗਲ ਜੱਟਾਂ, ਇੱਥੇ ਨਾਲੇ ਨਜ਼ਦੀਕ ਆ, ਉੱਥੋਂ ਆਪਣੇ ਉਹ ਪਿੰਡ ਲੈਵਲ ਤੇ ਮਿੱਟੀ ਲਿਆ ਕੇ ਬੋਰਿਆਂ ਦੇ ਵਿੱਚ ਭਰ ਕੇ ਤੇ ਗਾਹਾਂ ਦੀ ਤਿਆਰੀ ਆ ਵੀ ਜਿੱਥੇ ਕਿਤੇ ਵੀ ਲੋੜ ਪਊ ਪਊਗੀ ਆਪਾਂ ਬੰਨਾਂ ਨੂੰ ਉਹਦੇ ਨਾਲ ਮਜ਼ਬੂਤ ਕਰਾਂਗੇ। ਤੇ ਸਾਰਿਆਂ ਨੂੰ ਜ਼ੋਰ ਲਾਉਣਾ ਚਾਹੀਦਾ ਇਸ ਕੰਮ ਵੱਲਾਂ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਨਗਰਾਂ ਦਾ ਤੇ ਗੁਰਾਇਆ ਸਰਕਲ ਦੇ ਜਿੰਨੇ ਵੀ ਆਲੇ ਦੁਆਲੇ ਨਗਰ ਆ, ਜਿਹੜੇ ਵੱਧ ਬਹੁਤ ਹੀ ਜ਼ਿਆਦਾ ਸਹਿਯੋਗ ਦੇ ਰਹੇ ਨੇ। ਐਨ ਆਰ ਆਈ ਭਰਾ ਬਾਹਰ ਬੈਠੇ ਵੀ ਇਸ ਜਿਹੜੀ ਮਾੜੀ ਘੜੀ ਚੱਲ ਰਹੀ ਆ ਉਹਦੇ ਨਾਲ ਹੜ੍ਹ ਮਾ ਪੀੜਤ ਲੋਕਾਂ ਦੇ ਲਈ ਖੜ੍ਹੇ ਆ। ਬਹੁਤ ਬਹੁਤ ਧੰਨਵਾਦ ਆ ਸਾਡੇ ਵੱਲੋਂ ਵੀ। ਤੇ ਅਸੀਂ ਇਸ ਜਿਹੜਾ ਬੰਨ੍ਹ ਦਾ ਵੀ ਦੌਰਾ ਕਰਨ ਆਏ ਸੀ ਤੇ ਲੋਕਾਂ ਨੂੰ ਅਫਵਾਹਾਂ ਨਹੀਂ ਫੈਲਾਉਣੀਆਂ, ਕਿ ਜੋ ਅਫਵਾਹਾਂ ਫੈਲਾਉਂਦੇ ਆ ਉਹਦੇ ਨਾਲ ਹੋਰ ਵੀ ਲੋਕ ਘਬਰਾ ਜਾਂਦੇ ਆ, ਜਿਹਦੇ ਨਾਲ ਕਾਫੀ ਹੋਰ ਨੁਕਸਾਨ ਹੋ ਜਾਂਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।